ਗੱਡੀਆਂ ਸਾਰੀਆਂ ਰੁਕ ਗਈਆਂ ਨੇ। ਇਹਦੇ ਤੁਰਦੇ ਹੋਏ ਤਾਂ ਐਂ ਲੱਗਦਾ ਯਾਰ ਜਿੱਦਾਂ ਆਪਾਂ ਮਹਾਰਾਜੇ ਆ, ਸਾਰੇ ਆਪਣੇ ਕਰਕੇ ਰੁਕ ਗਏ ਨੇ। ਆਹ ਦੇਖੋ ਯਾਰ, Dubai ਜਿਹੜਾ ਜਿਹਦੇ ਕਰਕੇ ਬਹੁਤ ਫੇਮਸ ਹੈ, ਪਰਫਿਊਮਸ ਲੱਗੇ ਉਹ ਵੀ। ਗੋਲਡ ਸੂਕ ਪਹੁੰਚ ਗਏ ਵੀ। ਆਹ ਦੇਖੋ ਆਪਣੇ ਇੰਡੀਅਨ ਐਕਟਰੈਸ ਦੀਆਂ ਫੋਟੋ। ਦੇਖੋ ਦੋਸਤੋ, ਕਿੰਨਾ ਕੁ ਵੀ ਸੋਨਾ ਬਾਹਰ ਹੀ ਪਿਆ ਹੈ। ਲਓ ਯਾਰ, ਲਾਈਟਿੰਗ ਹੋ ਗਈਆਂ ਨੇ ਔਨ। ਨਜ਼ਾਰਾ ਦੇਖੋ ਤੁਸੀਂ ਇੱਕ ਵਾਰ, ਇਹ ਹੈ ਕਰੂਜ਼ ਉਹ ਵਾਲੀ। ਲੋ ਯਾਰ, ਰੋਟੀ ਪਾਣੀ ਖਾ ਰਹੇ ਸੀਗੇ, ਇੱਕ ਹੋਰ ਆ ਗਏ ਨੇ ਬੰਦੇ ਜੀ। ਉਹ ਦੇਖੋ ਯਾਰ, ਆਪਣੇ ਕਰੂਜ਼ ਚੋਂ ਉਹ ਦੇਖੋ ਬੁਰਜ ਖਲੀਫਾ ਵੀ ਦਿਖ ਰਿਹਾ ਯਾਰ। ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਆਦਾਬ। Navi Sair ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਕੱਲ ਆਪਾਂ ਥੱਕ ਕੇ ਸੋ ਗਏ ਸੀਗੇ ਯਾਰ। ਕੱਲ ਆਪਾਂ ਬੀਚ ਘੁੰਮੇ, ਬਹੁਤ ਮਜ਼ਾ ਆਇਆ ਯਾਰ ਕੱਲ। ਅੱਜ ਆਪਾਂ ਦੇਖਦੇ ਹਾਂ, ਅੱਜ ਆਪਾਂ ਸ਼ਾਪਿੰਗ ਕਰਨੀ ਹੈ ਯਾਰ ਥੋੜੀ ਜੀ। ਦੇਖ ਚੱਲਦੇ ਹਾਂ, ਤੁਹਾਨੂੰ ਵੀ ਘੁਮਾਉਂਦੇ ਹਾਂ ਨਾਲ ਨਾਲ। ਹੁਣ ਸ਼ਾਇਦ ਆਪਾਂ ਪਹਿਲਾਂ ਸ਼ਾਪਿੰਗ ਕਰੀਏ। ਇੱਕ ਗਿਫਟ ਗੈਲਰੀ ਸਾਹਮਣੇ ਸਾਨੂੰ ਦਿਖ ਰਹੀ ਹੈ ਸਾਡੇ ਹੋਟਲ ਦੇ ਨੇੜੇ, ਤੇ ਚੱਲਦੇ ਹਾਂ ਇਸ ਗਿਫਟ ਗੈਲਰੀ ਦੇ ਵਿੱਚ ਅੰਦਰ। ਤੁਹਾਨੂੰ ਦਿਖਾਉਣਾ ਕੀ ਕੀ ਚੀਜ਼ਾਂ ਨੇ ਤੇ ਕਿੰਨੀਆਂ ਕੁ ਮਹਿੰਗੀਆਂ ਨੇ ਤੇ ਕਿੰਨੀਆਂ ਕੁ ਸਸਤੀਆਂ ਨੇ, ਕੀ ਚੀਜ਼ਾਂ ਇੰਡੀਆ ਤੋਂ ਮਹਿੰਗੀਆਂ ਨੇ ਤੇ ਕੀ ਚੀਜ਼ਾਂ ਇੰਡੀਆ ਤੋਂ ਸਸਤੀਆਂ ਨੇ। ਬਣੇ ਰਹੋ ਵਲੌਗ ਦੇ ਵਿੱਚ। ਆਹ ਦੇਖੋ ਯਾਰ, ਉਹ ਸਾਹਮਣੇ ਗਿਫਟ ਗੈਲਰੀ, ਤੇ ਹੁਣ ਇਹਦੇ ਵਿੱਚੋਂ ਜਾਣਾ ਹੈ। ਗੱਡੀਆਂ ਆ ਰਹੀਆਂ ਨੇ ਤੇ ਜਦੋਂ ਗ੍ਰੀਨ ਹੋਊਗਾ ਆਪਾਂ ਫਿਰ ਤੁਰ ਪੈਣਾ, ਫਿਰ ਸਾਰੀਆਂ ਗੱਡੀਆਂ ਆਪਣੇ ਕਰਕੇ ਰੁਕ ਜਾਣਗੀਆਂ। ਲਓ ਜੀ, ਗ੍ਰੀਨ ਹੋ ਗਿਆ। ਆਹ ਦੇਖੋ, ਗੱਡੀਆਂ ਸਾਰੀਆਂ ਰੁਕ ਗਈਆਂ ਨੇ। ਇਹਦੇ ਤੁਰਦੇ ਹੋਏ ਤਾਂ ਐਂ ਲੱਗਦਾ ਯਾਰ ਜਿੱਦਾਂ ਆਪਾਂ ਮਹਾਰਾਜੇ ਆ, ਸਾਰੇ ਆਪਣੇ ਕਰਕੇ ਰੁਕ ਗਏ ਨੇ, ਸਿਰਫ ਹੁਣ ਆਪਾਂ ਤੁਰਨਾ ਹੈ। ਆਹ ਦੇਖੋ, ਇਹਦੇ ਕਰਕੇ ਆਹ ਸਾਰੀ ਗੱਡੀ ਸਾਰੀ ਸੀ, ਗੱਡੀਆਂ ਆ ਰਹੀਆਂ ਨੇ ਸਾਰੀਆਂ, ਇਹ ਵੀ ਰੁਕੀਆਂ ਨੇ ਯਾਰ ਆਪਣੇ ਕਰਕੇ। ਲੋ ਵੀ ਚੱਲਦੇ ਆ ਅੰਦਰ ਇਹਦੇ ਗਿਫਟ ਗੈਲਰੀ, ਦੇਖਦੇ ਆ ਕੀ ਕੀ ਅੰਦਰ ਚੀਜ਼ਾਂ ਨੇ। ਆਹ ਦੇਖੋ ਯਾਰ, ਇਹ ਬੱਚਿਆਂ ਦੇ ਖਿਡੌਣੇ ਨੇ ਤੇ ਆਹ ਖਿਡੌਣੇ ਨੇ, ਹੋਰ ਵੀ ਸਾਰੀਆਂ ਚੀਜ਼ਾਂ ਨੇ ਯਾਰ। ਠੀਕ ਹੀ ਹੈ ਪ੍ਰਾਈਸ ਤਾਂ, ਮਤਲਬ ਇੰਡੀਆ ਦੇ ਨਾਲ ਦਾ ਹੀ ਹੁੰਦਾ ਯਾਰ। ਕੋਈ ਕੋਈ ਚੀਜ਼ਾਂ ਦਾ, ਕੋਈ ਕੋਈ ਦਾ ਹੁੰਦਾ ਕਿ ਘੱਟ ਆ। ਸ਼ੂਜ਼ ਦੇਖੋ ਤੁਸੀਂ, ਆਹ ਸਾਰਾ ਡੈਕੋਰੇਸ਼ਨ ਦਾ ਸਮਾਨ ਹੈ। ਹੋਰ ਦਿਖਾਣਾ ਤੁਹਾਨੂੰ ਕੀ ਕੀ ਚੀਜ਼ਾਂ ਹੈ। ਆਹ ਦੇਖੋ ਯਾਰ, ਸਾਰੇ ਬੁਰਜ ਖਲੀਫੇ ਲੱਗੇ ਹੋਏ ਨੇ। ਇਹ ਇਹ ਬੁਰਜ ਅਲ ਅਰਬ, ਇਹ ਦੇਖੋ ਯਾਰ ਤੁਸੀਂ, ਉਨੱਤੀ ਦਿਰਹਮ ਦਾ, ਆਪਣੇ ਕਰੀਬ ਸੱਤ ਸੌ ਕੁ ਰੁਪਏ ਦਾ ਹੋ ਗਿਆ ਸ਼ਾਇਦ। ਆਹ ਦੇਖੋ, ਇਹ ਮੈਗਨੇਟਸ ਨੇ ਸਾਰੇ, ਫਰਿੱਜ ਮੈਗਨੇਟਸ। ਠੀਕ ਹੈ ਯਾਰ, ਉਰੇ ਤਾਂ ਦੋ ਦੋ ਚਾਰ ਚਾਰ ਰੁਪਏ, ਵੀਹ ਵੀਹ ਤੀਹ ਤੀਹ ਰੁਪਏ ਦੇ ਨੇ, ਬਟ ਆਪਣੇ ਉਹ ਉਹੀ ਸੱਤ ਸੌ, ਅੱਠ ਸੌ, ਹਜ਼ਾਰ, ਦੋ ਹਜ਼ਾਰ ਤੱਕ ਚਲੀ ਜਾਂਦੀ ਹੈ ਗੱਲ।
ਬਸ ਜੋ ਵੀ ਚੀਜ਼ ਹੈ ਯਾਰ, ਉਹਨੂੰ ਤੁਸੀਂ ਤੇਈ ਨਾਲ ਮਲਟੀਪਲਾਈ ਕਰੋ ਤਾਂ ਉਹ ਆਪਣਾ ਪ੍ਰਾਈਸ ਨਿਕਲ ਜਾਂਦਾ। ਦੇਖੋ, ਇਹ ਸਾਡੇ ਘਰ ਦੇ ਬੈਗ ਲੈ ਰਹੇ ਨੇ। ਇਹ ਇਹ ਤੇਰਾਂ ਦਿਰਮਾ, ਤੇਰਾਂ ਪੁਆਇੰਟ ਪਚਾਨਵੇਂ, ਚੌਦਾਂ ਦਿਰਮਾ ਦਾ ਬੈਗ ਨੇ ਇਹ। ਇਹ ਬੱਚਿਆਂ ਦੇ ਨੇ ਸਾਰੇ ਇੱਥੇ, ਟੈਡੀ ਬੀਅਰਸ, ਇਹ ਉਹ ਬੈਗਸ। ਆਹ ਦੇਖੋ ਯਾਰ, Dubai ਜਿਹੜਾ ਜਿਹਦੇ ਕਰਕੇ ਬਹੁਤ ਫੇਮਸ ਹੈ, ਪਰਫਿਊਮਸ ਲੱਗੇ ਹੋਏ ਨੇ ਅਲੱਗ-ਅਲੱਗ ਤਰ੍ਹਾਂ ਦੇ, ਨਾਲ ਨਾਲ ਹੀ ਇਹਨਾਂ ਦੇ ਪੈਸੇ ਵੀ ਲੱਗੇ ਹੋਏ ਨੇ। ਆ ਦੇਖੋ, ਇਹ ਤੇਰਾਂ ਦਿਰਮਾ ਦਾ, ਅਲੱਗ-ਅਲੱਗ ਪ੍ਰਾਈਸ ਦੇ ਨੇ ਯਾਰ ਸਾਰੇ ਉਰੇ। ਆਹ ਸਾਬਣਾਂ, ਇਹ ਅਲੱਗ-ਅਲੱਗ ਬੋਡੀ ਵਾਸ਼ ਲੱਗੇ ਹੋਏ ਨੇ, ਸਾਰਾ ਕੁਝ ਯਾਰ ਮਿਲ ਜਾਂਦਾ ਹੈ, ਗਰੋਸਰੀ ਸਟੋਰ ਟਾਈਪ ਨੇ। ਆ ਦੇਖੋ ਯਾਰ, ਥੱਲੇ ਗਰੋਸਰੀ ਸੀਗਾ, ਮਤਲਬ ਸਾਰਾ ਕੁਝ ਸਮਾਨ ਸੀ, ਗਰੋਸਰੀ ਨਹੀਂ ਇਕੱਲਾ। ਉੱਪਰ ਆ ਗਏ ਆ, ਉੱਪਰ ਕੱਪੜੇ ਨੇ ਯਾਰ, ਅਲੱਗ-ਅਲੱਗ ਤਰ੍ਹਾਂ ਦੇ ਕੱਪੜੇ। ਵੈਸੇ ਮੈਂ ਦੇਖਿਆ ਠੀਕ ਨੇ, ਮਤਲਬ ਮਹਿੰਗੇ ਨਹੀਂ ਕਹਿ ਸਕਦੇ ਆਪਾਂ, ਠੀਕ ਨੇ। ਆ ਦੇਖੋ, ਇਹ ਟੀ-ਸ਼ਰਟਸ ਵੀਹ ਵੀਹ ਦਰਾਮ ਦੀਆਂ ਮਿਲ ਰਹੀਆਂ ਆਪਾਂ ਨੂੰ। ਵੀਹ ਦਰਾਮ ਕੋਈ ਜ਼ਿਆਦਾ ਨਹੀਂ ਹੈ। ਆਪਣੇ ਕਿੰਨੇ ਬਣ ਗਏ ਉਹ? ਆਪਣੇ ਤੇਈ ਨਾਲ ਮਲਟੀਪਲਾਈ ਕਰ ਲਓ, ਕਮੈਂਟ 'ਚ ਜ਼ਰੂਰ ਦੱਸ ਦਿਓ ਕਿੰਨੇ ਬਣ ਗਏ। ਤੇ ਠੀਕ ਹੈ ਯਾਰ ਇੱਥੇ ਸਮਾਨ ਸਾਰਾ, ਟੀ-ਸ਼ਰਟਸ ਨੇ। ਤੇ ਮੈਂ ਦੇਖਿਆ Dubai ਦੇ ਵਿੱਚ ਤਾਂ ਵੈਸੇ ਇਹੋ ਜਿਹੇ ਕੱਪੜੇ ਪੈਂਦੇ ਨਹੀਂ, ਬਟ ਇਹ ਵੀ ਰੱਖੇ ਹੋਏ ਆ। ਦੇਖੋ, ਜੈਕਟਸ ਰੱਖੀਆਂ ਹੋਈਆਂ ਨੇ। ਆਹ ਦੇਖੋ, ਬੱਚਿਆਂ ਦੇ ਨੇ, ਵੱਡਿਆਂ ਦੇ ਨੇ, ਸਾਰਿਆਂ ਦੇ ਨੇ ਯਾਰ। ਆਹ ਦੇਖੋ, ਬੈਲਟ ਨੇ, ਇਹ ਮਾਚੋ ਵੀ ਪਏ। ਅੱਛਾ, ਮਾਚੋ ਇੱਥੇ ਵੀ ਹੈ, ਕੰਪਨੀ ਇਹ ਵਾਲੀ। ਸਾਰਾ ਕੁਝ ਰੱਖਿਆ ਯਾਰ, ਆਪਾਂ ਸਾਰੇ ਲੈ ਸਕਦੇ ਹਾਂ ਇੱਥੋਂ, ਠੀਕ ਹੈ ਨਾਲੇ ਪ੍ਰਾਈਸ ਵੀ। ਬਈ ਆਪਾਂ ਜਾ ਰਹੇ ਹਾਂ ਗੋਲਡ ਸੂਕ ਮਾਰਕੀਟ, ਜਿਹੜੀ ਸੋਨੇ ਦੀ ਮਾਰਕੀਟ ਹੈ। ਮੈਟਰੋ ਸਟੇਸ਼ਨ ਆ ਗਏ ਹਾਂ, ਫੜਦੇ ਹਾਂ ਮੈਟਰੋ ਤੇ ਲੈ ਕੇ ਚੱਲਦਾ ਤੁਹਾਨੂੰ ਵੀ ਗੋਲਡ ਸੂਕ। ਬਹੁਤ ਫੇਮਸ ਮਾਰਕੀਟ ਹੈ ਯਾਰ Dubai ਦੀ। ਸੋਨਾ ਇੱਥੇ ਬਹੁਤ ਫੇਮਸ ਹੈ Dubai ਦਾ, ਕਹਿੰਦੇ ਪਿਓਰਿਟੀ ਵਾਲਾ ਸੋਨਾ ਹੁੰਦਾ। ਜਾ ਕੇ ਦੇਖਦੇ ਹਾਂ ਕੀ ਮਾਹੌਲ ਹੈ ਤੇ ਕਿੱਦਾਂ ਕਿੱਦਾਂ ਹੈਗਾ। ਲੋ ਬਈ, ਗੋਲਡ ਸੂਕ ਮੈਟਰੋ ਸਟੇਸ਼ਨ ਤੋਂ ਬਾਅਦ ਆ ਗਏ ਆ, ਹੁਣ ਗੋਲਡ ਸੂਕ ਜਿਹੜਾ ਬਾਜ਼ਾਰ ਹੈ ਉੱਥੇ ਚੱਲਦੇ ਆ। ਇਹ ਨੀਅਰੈਸਟ ਮੈਟਰੋ ਸਟੇਸ਼ਨ ਸੀ। ਚੱਲਦੇ ਆ ਯਾਰ, ਦਿਖਾਉਂਦੇ ਆ ਤੁਹਾਨੂੰ ਸੋਨੇ ਦੀ ਮਾਰਕੀਟ। ਲੋ ਬਈ, ਗੋਲਡ ਸੂਕ ਪਹੁੰਚ ਗਏ। ਹਲੇ ਅੰਦਰ ਮਾਰਕੀਟ ਹੈ ਜਿਹੜੀ ਅਸਲੀ, ਉੱਥੇ ਜਾਣਾ ਹੈ, ਲੇਕਿਨ ਇਹ ਸਾਰਾ ਉਹੀ ਆ। ਦੇਖੋ, ਆਪਣੇ ਇੰਡੀਅਨ ਐਕਟਰੈਸ ਦੀਆਂ ਫੋਟੋਆਂ ਇੱਥੇ ਸਾਰੇ ਐਡ ਦੇ ਵਿੱਚ, ਜਿਹੜੇ ਜੁਐਲਰੀ ਦੀਆਂ ਐਡਸ ਨੇ। ਬਹੁਤ ਵਧੀਆ ਮਾਹੌਲ ਹੈ ਯਾਰ। ਆ ਦੇਖੋ, ਸਾਰੀਆਂ ਤੁਸੀਂ ਵੱਡੀਆਂ ਵੱਡੀਆਂ ਦੁਕਾਨਾਂ ਇੱਥੇ, ਆਈਫੋਨ ਦੀਆਂ ਹੋਣ, ਚਾਹੇ ਆਈ ਸਟੋਰ ਹੋਵੇ, ਚਾਹੇ ਉਹ ਜੁਐਲਰੀ ਹੋਵੇ, ਚਾਹੇ ਹੋਟਲ ਹੋਵੇ। ਹੁਣ ਆਪਾਂ ਪਰਲੀ ਸਾਈਡ ਜਾਣਾ, ਇਹਨੂੰ ਪੌੜੀਆਂ ਚੜ੍ਹ ਕੇ ਉੱਪਰੋਂ ਜਾਣਾ ਪਊਗਾ। ਦਿਖਾਨਾ ਤੁਹਾਨੂੰ। ਆਹ ਦੇਖੋ ਯਾਰ, ਟੈਸਲਾ ਦੀਆਂ ਗੱਡੀਆਂ ਖੜੀਆਂ ਨੇ, ਹਰ ਇੱਕ ਗੱਡੀ ਹੈ ਯਾਰ ਇੱਥੇ। ਟੈਸਲਾ ਵਗੈਰਾ ਤਾਂ ਬਹੁਤ ਆਮ ਜਿਹੀ ਚੀਜ਼ ਹੈ ਇੱਥੇ।
ਚੱਲਦੇ ਹਾਂ ਗੋਲਡ ਸੂਕ ਵੱਲ ਨੂੰ। ਗਰਮੀ ਬਹੁਤ ਹੈ ਯਾਰ, ਗਰਮੀ ਬਹੁਤ ਜ਼ਿਆਦਾ ਹੈ, ਤਾਂ ਕਰਕੇ ਦਿਨ ਦੇ ਵਿੱਚ ਨਿਕਲਣਾ ਉੱਥੇ ਥੋੜ੍ਹਾ ਜਿਹਾ ਔਖਾ ਹੈ। ਸ਼ਾਮ ਨੂੰ ਨਿਕਲੋ ਤਾਂ ਜ਼ਿਆਦਾ ਵਧੀਆ, ਬਟ ਸਾਡੇ ਕੋਲ ਟਾਈਮ ਇੰਨਾ ਹੈ ਨਹੀਂ ਕਿ ਅਸੀਂ ਸ਼ਾਮ ਨੂੰ ਹੀ ਨਿਕਲੀਏ, ਤਾਂ ਦਿਨ ਸਾਡੇ ਕੋਲ ਵਿਹਲਾ ਸੀ ਅੱਜ ਤਾਂ ਆਪਾਂ। ਹਲੋ ਬਈ, ਪਹੁੰਚ ਗਏ ਯਾਰ ਗੋਲਡ ਸੂਕ। ਤੁਰਨਾ ਬਹੁਤ ਪੈਂਦਾ ਯਾਰ ਉਹ ਤੋਂ ਬਾਅਦ ਵੀ, ਮੈਟਰੋ ਸਟੇਸ਼ਨ ਤੋਂ ਬਾਅਦ ਵੀ। ਤੁਹਾਨੂੰ ਇੱਕ ਹੋਰ ਚੀਜ਼ ਦਿਖਾਣਾ ਮੈਂ। ਅੱਜ ਜੁੰਮੇ ਦੀ ਨਮਾਜ਼ ਹੈ, ਤਾਂ ਤੁਸੀਂ ਦੇਖੋ ਸਾਰੀਆਂ ਦੁਕਾਨਾਂ ਬੰਦ ਕਰਕੇ ਲੋਕ ਚਲੇ ਗਏ ਨੇ। ਜੁੰਮੇ ਦੀ ਨਮਾਜ਼ ਦਾ ਟਾਈਮ ਹੋ ਗਿਆ। ਸ਼ਾਇਦ ਤੁਹਾਨੂੰ ਕੈਮਰੇ 'ਚ ਨਾ ਸੁਣ ਰਿਹਾ ਹੋਵੇ, ਥੋੜ੍ਹਾ ਥੋੜ੍ਹਾ ਜਿਹਾ ਸੁਣ ਰਿਹਾ। ਅਜ਼ਾਨ ਚੱਲ ਰਹੀ ਹੈ, ਨਮਾਜ਼ ਚੱਲ ਰਹੀ ਹੈ, ਤੇ ਸਾਰੇ ਮਤਲਬ ਮੋਸਟਲੀ ਦੁਕਾਨਾਂ ਬੰਦ ਕਰਕੇ ਲੋਕ ਚਲੇ ਗਏ ਨੇ। ਅੰਦਰ ਦੇਖਦੇ ਆ ਬੰਦ ਨੇ ਜਾਂ ਖੁੱਲ੍ਹੀਆਂ ਨੇ। ਇਹ ਇੱਕ ਡੇਢ ਘੰਟੇ ਦੇ ਕਹਿੰਦੇ ਬੰਦ ਹੋ ਜਾਣਗੀਆਂ, ਦੋ ਦੋ ਢਾਈ ਵਜੇ ਤੋਂ ਬਾਅਦ ਫਿਰ ਖੁੱਲ੍ਹਣਗੀਆਂ ਦੁਕਾਨਾਂ। ਉਹ ਦੇਖੋ ਦੋਸਤੋ, ਕਿੰਨਾ ਕੁ ਵੀ ਸੋਨਾ ਬਾਹਰ ਹੀ ਪਿਆ ਹੈ, ਕਿੰਨਾ ਸੋਨਾ ਚੈੱਕ ਕਰੋ ਯਾਰ ਤੁਸੀਂ। ਉੱਪਰ ਦੇਖੋ ਯਾਰ ਗੋਲਡ ਸੂਕ ਦੇ ਲਾਲਟੇਨ, ਮਤਲਬ ਪੂਰਾ ਐਨ ਟਾਈਪ ਆਫ ਨਾ ਹੈਰੀਟੇਜ ਲੁੱਕ ਬਣਾਇਆ ਹੋਇਆ ਹੈ। ਆ ਨਾਲ ਇੱਕ ਪਤਲੀ ਜਿਹੀ ਗਲੀ ਜਾ ਰਹੀ ਹੈ, ਅਸੀਂ ਸੋਚਿਆ ਵੀ ਇਹਦੇ ਅੰਦਰ ਜਾ ਕੇ ਦੇਖਦੇ ਹਾਂ। ਆਹ ਦੇਖੋ, ਆਹ ਕੱਪੜੇ ਵੀ ਪਏ ਨੇ ਸ਼ੇਖਾਂ ਵਾਲੇ। ਅੰਦਰ ਜਾ ਕੇ ਦੇਖਦੇ ਹਾਂ ਕੁਛ ਹੈਗਾ ਚੀਜ਼ ਦੇਖਣ ਵਾਲੀ ਆ ਨਹੀਂ। ਅਰਬੀ ਸ਼ੇਖ ਹੈ,
अभी शेख लग रहा है, Dubai शेख।
ਠੀਕ ਲੱਗ ਰਿਹਾ ਯਾਰ
हाँ, बड़ा अच्छा लग रहा है। मिरर में देख।
ਸ਼ੀਸ਼ੇ। ਲੋ ਵੀ ਯਾਰ, ਆਪਾਂ ਆ ਗਏ ਆ ਬਾਹਰ ਸ਼ੇਖ ਵਾਲਾ ਸੂਟ ਲੈ ਕੇ। ਮੈਨੂੰ ਬਹੁਤ ਪਸੰਦ ਆ ਯਾਰ ਉਹ, ਤੇ ਉਹ ਮੈਂ ਲੈ ਲਿਆ। ਕੱਲ ਡੈਜ਼ਰਟ ਸਫਾਰੀ ਤੇ ਜਾਣਾ ਆਪਾਂ, ਉਹ ਮੈਂ ਪਾ ਕੇ ਜਾਊਂਗਾ ਫਿਰ। ਕੱਲ ਦਾ ਵਲੋਗ ਜ਼ਰੂਰ ਦੇਖਿਓ। ਤੇ ਹੁਣ ਆਪਾਂ ਗੋਲਡ ਸੂਕ 'ਤੇ ਚੱਲ ਰਹੇ ਹਾਂ, ਕੋਈ ਨਾ ਗੋਲਡ ਦੀ ਦੁਕਾਨ ਦੇ ਵਿੱਚ ਅੰਦਰ ਚੱਲਦੇ ਹਾਂ, ਅੰਦਰ ਤੋਂ ਤੁਹਾਨੂੰ ਦਿਖਾਣਾ ਮੈਂ। ਲੋ ਯਾਰ, ਗੋਲਡ ਸੂਕ ਦੇ ਵਿੱਚ ਤੁਹਾਨੂੰ ਉਹ ਚੀਜ਼ ਦਿਖਾਣਾ ਜਿਹੜੀ ਇੱਕ ਬਹੁਤ ਫੇਮਸ ਹੈ। ਆਹ ਅੰਗੂਠੀ ਦੇਖੋ ਯਾਰ ਤੁਸੀਂ, ਵਰਲਡ ਦੀ ਸਭ ਤੋਂ ਵੱਡੀ ਅੰਗੂਠੀ ਹੈ। ਗਿਨੀਜ਼ ਵਰਲਡ ਰਿਕਾਰਡ ਦੇ ਵਿੱਚ ਨਾਮ ਇਹਦਾ ਦਰਜ ਹੈ। ਤੁਸੀਂ ਦੇਖੋ ਇਹ ਪੰਜ ਪੁਆਇੰਟ ਸੱਤ ਕੇ ਜੀ ਪ੍ਰੀਸ਼ੀਅਸ ਸਟੋਨ, ਮਤਲਬ ਬਹੁਤ ਵੱਡੀ ਹੈ ਯਾਰ। ਲੋ ਯਾਰ, ਆਪਾਂ ਦੇਖਿਆ ਆ ਅੰਦਰੋਂ ਸੋਨੇ ਦੀ ਦੁਕਾਨ। ਮੈਂ ਪੁੱਛਿਆ ਸੀਗਾ, ਇਹ ਅੰਦਰ ਸ਼ੂਟ ਕਰਨ ਨਹੀਂ ਦਿੰਦੇ, ਕਹਿੰਦੇ ਤੁਸੀਂ ਬਾਹਰ ਤੋਂ ਸ਼ੂਟ ਕਰ ਸਕਦੇ ਹੋ ਲੇਕਿਨ ਅੰਦਰੋਂ ਮਨਾ। ਠੀਕ ਹੈ ਯਾਰ, ਸੋਨੇ ਦਾ ਪ੍ਰਾਈਸ ਐਜ਼ ਸੱਚ ਸਸਤਾ ਤਾਂ ਨਹੀਂ ਹੈ ਕਿ ਜਿੱਦਾਂ ਆਪਾਂ ਕਹੀਏ ਕਿ ਦਸ ਵੀਹ ਹਜ਼ਾਰ ਸਸਤਾ ਹੈ, ਕੋਈ ਚਾਰ ਪੰਜ ਕੁ ਹਜ਼ਾਰ ਸਸਤਾ ਹੈ। ਮੈਂ ਇੱਥੇ ਇੱਕ ਫੋਟੋ ਲਾ ਦਾਂਗਾ, ਮੈਂ ਫੋਟੋ ਉੱਥੇ ਖਿੱਚੀ ਸੀ ਕਿਉਂਕਿ ਫੋਟੋ ਕਹਿ ਰਹੇ ਸੀ ਉਹ ਖਿੱਚ ਸਕਦੇ ਹੋ ਤੁਸੀਂ। ਉਹ ਪ੍ਰਾਈਸ ਸੀਗੇ ਸਾਰੇ ਕਿ ਕੀ ਕੀ ਪ੍ਰਾਈਸ ਹੈ, ਤੇ ਅੱਜ ਦਾ ਪ੍ਰਾਈਸ ਜਿਹੜਾ ਸੀਗਾ ਉੱਥੇ ਦਾ ਮੈਂ ਤੁਹਾਨੂੰ ਦਿਖਾ ਦਾਂਗਾ ਕੀ ਪ੍ਰਾਈਸ ਹੈ, ਪਰ ਬਹੁਤਾ ਜ਼ਿਆਦਾ ਸਸਤਾ ਨਹੀਂ ਹੈ ਯਾਰ, ਮਤਲਬ ਠੀਕ ਹੀ ਹੈ, ਇੰਨਾ ਸਸਤਾ ਵੀ ਨਹੀਂ ਹੈਗਾ। ਬਾਕੀ ਦੇਖਦੇ ਹਾਂ ਹੁਣ ਹੋ ਅੱਗੇ ਕਿੱਥੇ ਚੱਲਦਾ ਹੈ।
ਮਸਾਂ ਹੀ ਯਾਰ ਸਾਨੂੰ ਇੱਕ ਇੰਡੀਅਨ ਰੈਸਟੋਰੈਂਟ ਮਿਲਿਆ ਤੇ ਇੱਥੇ ਕਰਦੇ ਹਾਂ ਆਪਣਾ ਲੰਚ ਤੇ ਚੱਲਦੇ ਹਾਂ ਯਾਰ ਹੋਟਲ ਵੱਲ ਨੂੰ ਆਪਣੇ। ਆ ਦੇਖੋ ਯਾਰ, ਸਾਡੀ ਮੈਟਰੋ ਚੇਂਜ ਹੋਣੀ ਸੀਗੀ ਤੇ ਤੁਸੀਂ ਦੇਖੋ ਵੇਟਿੰਗ ਚੇਅਰਸ ਲੱਗੀਆਂ ਹੋਈਆਂ, ਇੱਥੇ ਬਹਿ ਸਕਦੇ ਹਾਂ। ਮਤਲਬ ਫੁੱਲੀ ਏ ਸੀ ਹੈ ਇੱਥੇ, ਏ ਸੀ ਦੀ ਕੂਲਿੰਗ ਹੋਈ ਹੋਈ ਹੈ ਕਿਉਂਕਿ ਬਾਹਰ ਤਾਂ ਯਾਰ ਬਹੁਤ ਗਰਮੀ ਹੈ। ਸਾਰੇ ਕਿਤੇ ਉਹ ਐਕਸਲੇਟਰ ਲੱਗੇ ਹੋਏ ਨੇ, ਉਹ ਪੌੜੀਆਂ ਲੱਗੀਆਂ ਹੋਈਆਂ ਨੇ। ਤੇ ਕਰਦੇ ਹਾਂ ਆਪਣੀ ਵੇਟ ਮੈਟਰੋ ਦੀ। ਤੇ ਘੰਟਾ ਡੇਢ ਘੰਟਾ ਰੈਸਟ ਕਰਕੇ ਆਪਣੇ ਹੋਟਲ ਦੇ ਵਿੱਚ ਨਿਕਲ ਚੁੱਕੇ ਹਾਂ ਦੋਸਤੋ ਆਪਾਂ Dhowcruise ਵੱਲ ਨੂੰ। ਆਪਣੀ ਗੱਡੀ ਲੈਣ ਆ ਗਈ ਸੀ ਆਪਾਂ ਨੂੰ, ਚੱਲਦੇ ਹਾਂ ਕਰੂਜ਼ ਵੱਲ। ਲੋ ਯਾਰ, ਆ ਗਏ ਹਾਂ ਆਪਣੇ Dhowcruise ਤੇ। ਅੱਜ ਆਪਣਾ Dhowcruise ਹੈ, ਇੱਕ ਕਰੂਜ਼ ਹੋਊਗਾ ਜਿਹੜਾ ਸਜਿਆ ਹੋਇਆ, ਉਹ ਸਾਹਮਣੇ ਦਿਖ ਰਹੇ ਹੋਣਗੇ ਤੁਹਾਨੂੰ। ਉਹਨਾਂ 'ਚ ਆਪਣਾ ਡਿਨਰ ਹੈ ਅੱਜ ਤੇ ਉੱਥੇ ਹੀ ਸਾਰੀ ਇੰਜੋਇਮੈਂਟ ਹੈ। ਦਿਖਾਣਾ ਤੁਹਾਨੂੰ ਵੀ ਨਾਲ ਨਾਲ। ਨਜ਼ਾਰੇ ਦੇਖੋ ਯਾਰ ਤੁਸੀਂ ਨਜ਼ਾਰੇ, ਇਹ ਸਾਰੇ ਕਰੂਜ਼ ਨੇ। ਚੱਲਦੇ ਹਾਂ ਆਪਾਂ ਵੀ, ਕਰਦੇ ਹਾਂ ਇੰਜੋਏ। ਅਸੀਂ ਅੱਗੇ ਜਾ ਰਹੇ ਸੀ ਇੱਕ ਵਾਰ, ਮੈਂ ਕਿਹਾ ਅੱਗੇ ਤੱਕ ਦੇਖ ਕੇ ਆਉਂਦੇ ਹਾਂ। ਮਤਲਬ ਲਾਈਟਿੰਗ ਦੇ ਵਿੱਚ ਉਹ ਵਾਲੀ Dhowcruise ਦੇਖੋ ਤੁਸੀਂ, ਕਿੰਨੀ ਸ਼ਾਨਦਾਰ ਲੱਗ ਰਹੀ ਹੈ। ਮਤਲਬ ਬਹੁਤ ਸ਼ਾਨਦਾਰ ਮਾਹੌਲ ਹੋਇਆ ਹੋਇਆ ਯਾਰ ਬਿਲਡਿੰਗਾਂ ਦੇ ਸਾਹਮਣੇ। ਇਹਦੇ ਵਿੱਚ ਹੀ ਆਪਣਾ ਅੱਜ ਦਾ ਡਿਨਰ ਹੈ ਤੇ ਇਹਦੇ ਵਿੱਚ ਹੀ ਅੱਜ ਆਪਾਂ ਮਤਲਬ ਲੇਟ ਨਾਈਟ ਤੱਕ ਇੰਜੋਏ ਕਰਨਾ ਹੈ। ਲਓ ਯਾਰ, ਲਾਈਟਿੰਗ ਹੋ ਗਈਆਂ ਨੇ ਔਨ, ਨਜ਼ਾਰਾ ਦੇਖੋ ਤੁਸੀਂ ਇੱਕ ਵਾਰ। ਇਹ ਹੈ ਕਰੂਜ਼ ਉਹ ਵਾਲੀ। ਲੋ ਵੀ ਚੱਲੇ ਆ ਹੁਣ ਕਰੂਜ਼ ਦੇ ਅੰਦਰ, ਚੈੱਕ ਕਰੋ। ਚੱਲਦੇ ਆ ਅੰਦਰ। ਲਓ ਵੀ ਵੜਦੇ ਆ ਅੰਦਰ, ਮਤਲਬ ਉੱਪਰ ਜਾਣਾ ਮੈਨੂੰ ਲੱਗਦਾ ਆਪਾਂ। ਉਹ ਲੱਗੀਆਂ ਹੋਈਆਂ ਚੇਅਰਸ, ਚੱਲਦੇ ਆ ਅੰਦਰ। ਆ ਲਓ ਜੀ ਪਾਣੀ ਦੀ ਬੋਤਲ ਇੱਕ। ਲਓ ਜੀ, ਉੱਪਰ ਜਾਣਾ ਆਪਾਂ।
ਅੱਛਾ ਨੀਸ਼ਾ, ਇੱਕ ਬੋਤਲ ਪਾਣੀ ਦੀ ਮੇਰੇ ਲਈ।
ਵਾਹ ਜੀ ਵਾਹ, ਓਏ ਹੋਏ ਹੋਏ ਹੋਏ, ਆਹ ਚੈੱਕ ਕਰੋ ਯਾਰ ਨਜ਼ਾਰਾ ਤੁਸੀਂ। ਲਓ ਜੀ, ਇੱਥੇ ਹੈ ਆਪਣਾ ਡਿਨਰ ਹੁਣ ਸਮੁੰਦਰ ਦੇ ਵਿੱਚ Dhowcruise ਦੇ ਅੰਦਰ।
ਲਓ ਜੀ, ਚੱਲ ਪਈ ਯਾਰ ਕਰੂਜ਼ ਹੈ ਜਿਹੜੀ ਆਪਣੀ, ਉਹ ਹੁਣ ਪਾਣੀ ਦੇ ਅੰਦਰ ਚੱਲ ਰਹੀ ਹੈ। ਆਪਾਂ ਨੂੰ ਇਦਾਂ ਹੀ ਇਹ ਥੋੜਾ ਜਿਹਾ ਘੁਮਾਊਗੀ ਤੇ ਅੰਦਰ ਹੀ ਆਪਣਾ ਡਿਨਰ ਹੋਊਗਾ ਯਾਰ। ਉਹ ਦੇਖੋ ਯਾਰ, ਆਪਣੇ ਕਰੂਜ਼ 'ਚੋਂ ਉਹ ਦੇਖੋ ਬੁਰਜ ਖਲੀਫਾ ਵੀ ਦਿਖ ਰਿਹਾ ਯਾਰ। ਕੈਮਰੇ 'ਚ ਸ਼ਾਇਦ ਥੋੜਾ ਘੱਟ ਪਤਾ ਲੱਗੇ, ਲੇਕਿਨ ਆਪਣੀ ਅੱਖਾਂ ਨਾਲ ਯਾਰ ਬਹੁਤ ਘੈਂਟ ਨਜ਼ਾਰਾ ਹੈ। ਅੱਗੇ ਇੱਕ ਉਹ ਦੇਖੋ ਪੁਲ ਆ ਰਿਹਾ, ਇੱਕ ਪੁਲ, ਪੁਲ ਦੇ ਨੀਚੋਂ ਜਾਊਗੀ ਹੁਣ। ਪੁਲ ਦੇ ਉੱਪਰ ਇੱਦਾਂ ਹੀ ਰੋਡ ਚੱਲ ਰਿਹਾ ਤੇ ਥੱਲੋਂ ਲੰਘੂਗੀ ਆਪਣੀ ਕਰੂਜ਼। ਆ ਦੇਖੋ, ਉਹ ਬਈ ਕਰੂਜ਼ 'ਚ ਆਪਣੀ ਆ ਗਿਆ ਜਾਦੂਗਰ ਹੈ ਯਾਰ ਸ਼ਾਇਦ ਇਹ। ਐਂਟਰਟੇਨਮੈਂਟ ਹੋਊਗਾ ਹੁਣ ਇੱਥੇ, ਦੇਖਦੇ ਆ ਕੀ ਕਰਦਾ ਇਹ। ਲਾਈਟਾਂ ਯਾਰ ਸਾਰੀਆਂ ਕਰੂਜ਼ ਦੀਆਂ ਬੰਦ ਕਰਤੀਆਂ।
ਆਹ ਦੇਖੋ ਯਾਰ, ਥੱਲੇ ਜੈਟ ਸਕੀ ਵੀ ਹੋ ਰਹੀ ਹੈ ਨਾਲ ਨਾਲ। ਲੋ ਵੀ ਕਰਦੇ ਆ ਡਿਨਰ ਯਾਰ, ਹੁਣ ਡਿਨਰ ਇੱਥੇ ਹੀ ਹੈ। ਲੋ ਯਾਰ, ਰੋਟੀ ਪਾਣੀ ਖਾ ਰਹੇ ਸੀਗੇ, ਇੱਕ ਹੋਰ ਆ ਗਏ ਨੇ ਬੰਦੇ ਜੀ। ਆਹ ਦੇਖੋ, ਇੱਕ ਹੋਰ ਆ ਗਿਆ ਹੈ। ਵਿਊ ਦੇਖੋ ਯਾਰ ਤੁਸੀਂ ਇੱਕ ਵਾਰ ਵਿਊ। ਆਪਣੇ ਸਰਦਾਰ ਜੀ ਬੈਠੇ ਨੇ, ਠੀਕ ਆ। ਉਹ ਉਧਰ ਲੱਗੀ ਸੀ ਯਾਰ। ਆ ਗਏ ਆ ਆਪਣੀ ਕਰੂਜ਼ ਦੇ ਥੱਲੇ ਤੇ ਲੈਨੇ ਆ ਆਪਣੀ ਗੱਡੀ ਤੇ ਚੱਲਦੇ ਆ ਆਪਣੇ ਹੋਟਲ ਵੱਲ ਨੂੰ। ਥੱਕ ਗਏ ਯਾਰ, ਬਹੁਤ ਥੱਕ ਗਏ। ਟਾਈਮ ਮੈਨੂੰ ਲੱਗਦਾ ਸਾਢੇ ਗਿਆਰਾਂ ਹੋ ਗਏ ਨੇ ਯਾਰ। ਲੋ ਯਾਰ, Dhowcruise ਤੋਂ ਆ ਗਏ ਸੀਗੇ ਰੂਮ ਦੇ ਵਿੱਚ, ਹੁਣ ਵੱਜ ਰਹੇ ਨੇ ਸਾਢੇ ਬਾਰਾਂ ਵਜੇ। ਇੱਥੇ ਲੱਗ ਰਿਹਾ ਯਾਰ, ਸਾਰੀਆਂ ਦੁਕਾਨਾਂ ਦੇਖੋ ਤੁਸੀਂ ਖੁੱਲੀਆਂ ਨੇ। ਸਾਢੇ ਬਾਰਾਂ ਦਾ ਟਾਈਮ ਹੋ ਰਿਹਾ ਯਾਰ ਤੇ ਸਾਡਾ ਦਿਲ ਚਾਹ ਦਾ ਕੀਤਾ ਤਾਂ ਚਾਹ ਲੈਣ ਆਏ ਆ ਯਾਰ। ਸਾਢੇ ਬਾਰਾਂ ਵਜੇ ਚਾਹ ਲੈਂਦੇ ਆ ਤੇ ਫਿਰ ਦਿਖਾਣਾ ਤੁਹਾਨੂੰ। ਲਓ ਜੀ, ਅੱਜ ਦੇ ਵਲੌਗ ਦੇ ਵਿੱਚ ਇੰਨਾ ਹੀ। ਅੱਜ ਘੁੰਮੇ ਆਪਾਂ, Dhowcruise ਦੇ ਵਿੱਚ ਗਏ ਸੀਗੇ ਯਾਰ ਤੇ ਹੋਰ ਵੀ ਚੀਜ਼ਾਂ ਆਪਾਂ ਘੁੰਮੀਆਂ, ਗੋਲਡ ਸੂਕ ਗਏ ਸੀਗੇ। ਤੇ ਹੁਣ ਆਪਾਂ ਚਾਹ ਲੈਣ ਜਾ ਰਹੇ ਹਾਂ ਯਾਰ, ਸਾਢੇ ਬਾਰਾਂ ਵਜੇ ਹੋਏ ਨੇ। ਤੇ ਅੱਜ ਦੇ ਵਲੌਗ ਲਈ ਇੰਨਾ ਹੀ। ਜੇ ਵਲੌਗ ਅੱਛਾ ਲੱਗਿਆ ਤਾਂ ਯਾਰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ ਜਿਹੜੇ ਚੈਨਲ ਤੇ ਨਵੇਂ ਆਏ ਨੇ। ਕਮੈਂਟ ਕਰਕੇ ਜਰੂਰ ਦੱਸਿਓ ਕਿੱਦਾਂ ਦੇ ਵਲੌਗ ਲੱਗ ਰਹੇ ਨੇ ਤੁਹਾਨੂੰ। ਤੇ ਅੱਜ ਲਈ ਇੰਨਾ ਹੀ ਯਾਰ, ਕੱਲ ਮਿਲਦੇ ਆ ਇੱਕ ਨਵੇਂ ਵਲੌਗ ਦੇ ਵਿੱਚ। ਕੱਲ ਦੇਖਦੇ ਆ ਆਪਾਂ ਕਿੱਥੇ ਘੁੰਮਦੇ ਆ। ਤੇ ਅੱਜ ਲਈ ਇਜਾਜ਼ਤ ਚਾਹੁੰਦੇ ਆ ਕਿ thanks for watching, ਸਤਿ ਸ਼੍ਰੀ ਅਕਾਲ।